ਆਡੀਓ ਸੁਣੋ।
ਕਸ਼ਮੀਰ में एक बड़ी कामयाबी मिली है, क्योंकि लश्कर का एक गैर कश्मीरी हिंदू आतंकवादी पुलिस के शिकंजे में आया है। खुद जम्मू कश्मीर पुलिस के आई जी इसे आई ओपनर मान रहे हैं।
चेक शर्ट में चेहरे पर नकाब पहना ये लश्कर आतंकी संदीप शर्मा उर्फ आदिल, ये पहला हिंदू आतंकी है जो लश्कर जैसे आतंकी संगठन के लिए काम करता था। अट्ठाईस साल में पहली बार कोई गैर कश्मीरी आतंक के आरोप में पकड़ा गया। जम्मू कश्मीर पुलिस ने इसे अनंतनाग से गिरफ्तार किया। संदीप अनंतनाग में एक जुलाई को बशीर लश्करी के एनकाउंटर के दौरान उसी घर में छिपा था। संदीप शर्मा एनकाउंटर में तो जिंदा बच गया, लेकिन अब पुलिस के हत्थे चढ़ गया।
जहां तक।
ਹੁਣ ਤੁਸੀਂ ਮੈਨੂੰ ਇਹ ਦੱਸੋ, ਇਹ ਸੰਦੀਪ ਸ਼ਰਮਾ ਅੱਜ ਤੋਂ ਬਹੁਤ ਕਈ ਸਾਲ ਪਹਿਲਾਂ ਫੜਿਆ ਗਿਆ ਸੀਗਾ, ਇਹਦੀ ਇੰਨੀ ਖਬਰ ਵੀ ਜਿਹੜੀ ਪ੍ਰਚ- ਹੁਣ ਕੀ ਇਸ ਕੱਲੇ ਕਰਕੇ ਆਪਾਂ ਸਾਰੇ ਹਿੰਦੂਆਂ ਨੂੰ ਅੱਤਵਾਦੀ ਕਹਿ ਸਕਦੇ ਹਾਂ? ਸੋ ਜਿਹੜੇ ਲੋਕਾਂ ਨੇ ਸਾਡੇ ਸਤਾਈ ਮਾਸੂਮਾਂ ਦਾ ਕਤਲ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ। ਮੈਂ ਤਾਂ ਕਹਿਣਾ ਇਹ ਕਾਨੂੰਨ ਕਰੋ, ਜਿਹੜਾ ਕੋਈ ਇਸ ਤਰ੍ਹਾਂ ਕੰਮ ਕਰਦਾ ਉਹਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੋ, ਚੌਂਕ 'ਚ ਖੜਾ ਕੇ ਸਜ਼ਾ ਦਿਓ, ਸਵਾਦ ਤਾਂ ਫੇਰ ਹੈ। ਸੋ ਮੈਂ ਜਿਹੜੀਆਂ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਮੁਸਲਮਾਨਾਂ ਨਾਲ ਹੋ ਰਹੀਆਂ ਨੇ, ਉਹਦੇ ਸੰਬੰਧ 'ਚ ਕਹਿਣਾ ਕਿ ਸਾਰਿਆਂ ਨੂੰ ਅੱਤਵਾਦੀ ਨਹੀਂ ਕਹਿ ਸਕਦੇ। ਦੇਸ਼ ਦਾ ਮਾਹੌਲ ਨਾ ਖਰਾਬ ਕਰੋ, ਅੱਗ ਨਾ ਲਾਓ ਇਸ ਦੇਸ਼ ਨੂੰ। ਸਰਕਾਰ ਨੂੰ ਬੇਨਤੀ ਕਰਦਾ, ਸੂਬਾ ਸਰਕਾਰਾਂ ਨੂੰ, ਕਿ ਇਸ ਇਹੋ ਜਿਹੇ ਲੋਕਾਂ ਤੇ ਨੱਥ ਪਾਓ ਜਿਹੜੇ ਸਾਰੀ ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ।